ਪ੍ਰਮੋਟਰ ਨੇ, ਉਹਨਾਂ ਵੱਲੋਂ ਇੱਕ ਮੋਟਰਸਾਈਕਲ ਹੈ, ਇੱਕ ਮੋਟਰਸਾਈਕਲ ਜੱਗੀ ਉੱਪਲ ਹੈ ਤੇ ਗੁਰਪਿੰਦਰ ਉੱਪਲ ਉਹਨਾਂ ਵੱਲੋਂ ਹੈ। ਇਹ ਦੋਨੇ ਖਿਡਾਰੀ ਰੇਡਰ ਤੇ ਜਾਫੀ ਫਸਟ ਪੋਜੀਸ਼ਨ ਦੇ।
ਬਾਈ ਹਰਵਿੰਦਰ ਰੌਣੀ, ਜਿਨ੍ਹਾਂ ਦਾ ਪਿਆਰ ਹੈ ਬਾਈ ਦਵਿੰਦਰ ਸਿੰਘ ਘਲੋਟੀ ਉਹਨਾਂ ਦੇ ਨਾਲ। ਬਾਈ ਦਵਿੰਦਰ ਸਿੰਘ ਘਲੋਟੀ ਉਹਨਾਂ ਨੇ ਅੱਜ ਵੱਡੀ ਜ਼ਿੰਮੇਵਾਰੀ ਬਾਈ ਹਰਵਿੰਦਰ ਸਿੰਘ ਉਹਨਾਂ ਨੂੰ ਲਾਈ ਹੈ। ਇੱਕ ਜੈਕਾਰਾ ਜੀ, ਚਾਬੀਆਂ ਬਾਈ ਹਰਵਿੰਦਰ ਸਿੰਘ ਜੀ ਰੌਣੀ ਹੋਣੀਂ ਫੜਾ ਰਹੇ। ਗੱਗੀ ਗੁੱਜਰ ਸਾਡੀ ਲੀਗ ਦਾ ਸੀਜ਼ਨ 2 ਦਾ ਬੈਸਟ ਜਾਫੀ ਡਿਕਲੇਅਰ ਹੋਇਆ ਜੀ, ਤਾੜੀਆਂ ਮਾਰਨਾ ਜ਼ੋਰਦਾਰ।
ਬੋਲੇ ਸੋ ਨਿਹਾਲ।
240 ਜੱਫੇ ਲਾਏ ਆ ਜੀ ਇਹਨੇ ਪੂਰੇ ਸੀਜ਼ਨ ਦੇ ਵਿੱਚ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਜੀ ਮੁੰਡੇ ਦੇ ਲਈ। ਸਿਮਰਨ ਸਰੌਦ ਵੀ ਮੁੰਡੇ ਦੀ ਖੇਡ ਦੇ ਉੱਪਰ ਬਹੁਤ ਵੱਡਾ ਮਾਣ ਕਰਦਾ ਹੈ। ਬਾਈ ਸ਼ੀਰੇ ਜਰਗਰੀ ਹੋਣਾਂ ਨੇ ਇਹਨਾਂ ਮੁੰਡਿਆਂ ਦਾ ਮੁੱਲ ਪਾਇਆ, ਲੀਗ ਚਲਾਈ ਹੈ। ਜ਼ਿਲ੍ਹੇ ਲੁਧਿਆਣੇ ਦੇ ਮਲੇਰਕੋਟਲੇ ਦੇ ਉਹਨਾਂ ਮੁੰਡਿਆਂ ਨੂੰ ਵੱਡੀ ਅਪੋਰਚੁਨਿਟੀ ਦਿੱਤੀ ਹੈ ਜਿਨ੍ਹਾਂ ਨੂੰ ਕੋਈ ਨਹੀਂ ਸੀ ਪੁੱਛਦਾ, ਪਰ ਇਹਨਾਂ ਮੁੰਡਿਆਂ ਨੇ ਆਪਣੇ ਇਲਾਕੇ ਦੇ ਮੁੰਡਿਆਂ ਨੂੰ ਪਹਿਲ ਦਿੱਤੀ ਹੈ। ਇੱਕ ਮੋਟਰਸਾਈਕਲ ਇਮਾਮ ਗੁੱਜਰ।
ਇਮਾਮ ਗੁੱਜਰ ਕਹਿੰਦੇ ਅਨੰਦਪੁਰ ਸਾਹਨੇਵਾਲ ਦੀ ਧਰਤੀ ਦਾ। ਇਹ ਟੀਮ ਕਹਿੰਦੇ ਅਨੰਦਪੁਰ ਦੀ ਚੈਂਪੀਅਨ ਵੀ ਰਹੀ ਹੈ। ਸ਼ੀਰਾ ਟਿੰਬਰ ਵਾਲੀ ਜਿਹਨੇ ਲੇਖਾ ਜੋਖਾ ਕੀਤਾ ਸਾਰਾ ਖਿਡਾਰੀਆਂ ਦਾ।
ਬਾਈ ਜੱਗੀ ਉੱਪਲ ਤੇ ਬਾਈ ਗੁਰਪਿੰਦਰ ਸਿੰਘ ਉੱਪਲ ਆਸਟ੍ਰੇਲੀਆ, ਜਿਹੜੇ ਸਾਹ ਐਂਡ ਮੈਲਬਰਨ ਕਲੱਬ ਵੀ ਚਲਾਉਂਦੇ ਆ, ਜਿਹੜੇ ਕਬੱਡੀ ਐਸੋਸੀਏਸ਼ਨ ਆਫ ਆਸਟ੍ਰੇਲੀਆ ਦੇ ਪ੍ਰਧਾਨ ਵੀ ਨੇ, ਬਾਈ ਜੱਗੀ ਉੱਪਲ ਉਹਨਾਂ ਵੱਲੋਂ ਮੋਟਰਸਾਈਕਲ ਦਿੱਤਾ ਜਾ ਰਿਹਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੱਗੀ ਉੱਪਲ ਪ੍ਰਧਾਨ ਜੋ ਬਣਿਆ ਨਵੇਂ ਆਸਟ੍ਰੇਲੀਆ ਕਬੱਡੀ ਫੈਡਰੇਸ਼ਨ ਦੇ, ਔਰ ਗੁਰਪਿੰਦਰ ਉੱਪਲ ਆਸਟ੍ਰੇਲੀਆ ਐਲਈਡੀਆਂ ਸੈਕੰਡ ਪੋਜੀਸ਼ਨ, ਰੇਡਰ ਤੇ ਜਾਫੀ ਐਲਈਡੀਆਂ। ਸਾਡੀ ਸਮੁੱਚੀ ਜਿਹੜੀ ਲੁਧਿਆਣਾ ਮਾਲੇਰਕੋਟਲਾ ਲੀਗ ਦੀ ਮੈਨੇਜਮੈਂਟ ਹੈ, ਸਾਰੇ ਇਹਨਾਂ ਭਰਾਵਾਂ ਵੱਲੋਂ ਇਹ ਜਿਹੜੀਆਂ ਐਲਈਡੀਆਂ ਦਿੱਤੀਆਂ ਜਾਣਗੀਆਂ। ਸੈਕੰਡ ਪੋਜੀਸ਼ਨ ਵਾਲੇ ਆ ਜਾਣ ਰੇਡਰ ਤੇ ਜਾਫੀ ਜੋਤ ਚੱਕਰ ਤੇ ਹੈਪੀ ਪੁਣਿਆ।
ਇਹ ਵੀ ਓਮ, ਇਮਾਮ ਦਾ ਮੁੰਡਾ ਵੀ ਆਇਆ, ਇੱਕ ਮਿੰਟ ਰੋਕੀਂ ਵੀਰੇ, ਰੋਕੀਂ। ਇਮਾਮ ਦਾ ਪੁੱਤਰ ਵੀ ਆਇਆ ਹੋਇਆ ਹੈ। ਲੈ ਵੀ ਖੁਸ਼ੀ ਹੈ ਤੈਨੂੰ, ਅੱਜ ਪਾਪੇ ਨੂੰ ਮੋਟਰਸਾਈਕਲ ਮਿਲਿਆ ਹੈ।
ਨਾਮ ਕੀ ਹੈ?
ਤਾੜੀਆਂ ਮਾਰ ਲੈ ਯਾਰ ਪੁੱਤਰ ਦੇ ਲਈ।
ਨਾਮ ਕੀ ਹੈ ਤੇਰਾ?
ਕਿੰਨਾ ਮਾਣ ਹੋਵੇਗਾ ਵੀ ਅੱਜ।
ਇਮਰਾਨ।
ਕਿਆ ਬਾਤ ਹੈ। ਤਾੜੀਆਂ ਬਾਈ ਇਮਰਾਨ ਦੇ ਲਈ ਵੀ ਮਾਰ ਦਿਓ ਯਾਰ ਜ਼ੋਰਦਾਰ।
ਜਿੱਥੋਂ ਜਿੱਥੋਂ ਲੰਘਦੇ ਆ ਵੀ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਆਓ ਜੀ ਹੁਣ ਐਲਈਡੀਆਂ ਸੈਕੰਡ ਪੋਜੀਸ਼ਨ ਜੋਤ ਚੱਕਰ ਤੇ ਸਟਾਪਰ ਹੈਪੀ ਪੁਣਿਆ।
ਇਹ ਵੀ ਆ ਜਾਣ ਜੀ ਜਲਦੀ ਦੇ ਨਾਲ।
ਕਾਲੇ ਹਠੂਰ ਦਾ ਚੰਗਾ ਹੈ।